ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਸੱਤ ਵਿੱਚ ਪੁਲਿਸ ਨੇ ਬੀਤੇ ਦਿਨਾਂ ਰੇਪ ਕੇਸ ਦੇ ਮਾਮਲੇ 'ਚ ਤਿੰਨ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਇਸੇ ਮਾਮਲੇ 'ਚ ਪੁਲਿਸ ਨੇ ਸੂਚਨਾ ਮਿਲਣ ਉਪਰੰਤ ਰਾਜੀਨਾਮੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਪੱਤਰਕਾਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਵੱਲੋਂ extortion money ਮੰਗੀ ਗਈ ਸੀ ਅਤੇ ਡੇਢ ਲੱਖ ਰੁਪਏ ਹਾਸਲ ਕੀਤੇ ਗਏ। ਹਾਲਾਂਕਿ ਪੁਲਿਸ ਨੇ ਇਹਨਾਂ ਦੋਵਾਂ ਨੂੰ ਕਾਬੂ ਕਰ ਜਾਂਚ ਦੀ ਗੱਲ ਕਹੀ ਹੈ ਤੇ ਕਿਹਾ ਕਿ ਇਸ ਮਾਮਲੇ ਸੰਬੰਧੀ ਉਹਨਾਂ ਸੂਚਨਾ ਮਿਲਣ ਤੇ ਹੀ ਮੁਕੱਦਮਾ ਦਰਜ ਕਰਕੇ ਜਾਂਚ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇੱਕ ਸੋਸ਼ਲ ਮੀਡੀਆ ਚੈਨਲ ਚਲਾਉਂਦੇ ਨੇ ਤੇ ਇਹਨਾਂ ਵੱਲੋਂ extortion money ਮੰਗੀ ਗਈ ਸੀ, ਜਿਸ ਦੇ ਚੱਲਦਿਆਂ ਡੇਢ ਲੱਖ ਰੁਪਏ ਇਹਨਾਂ ਵੱਲੋਂ ਹਾਸਲ ਕਰ ਲਏ ਗਏ ਨੇ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ, ਬੜੀ ਸੰਜੀਦਾ, ਸੈਂਸਿਟਿਵ ਇਸ਼ੂਜ਼ ਦੇ ਨਾਲ ਰਿਲੇਟਡ ਹੈਗੀ ਹੈ। ਮੈਂ ਥੋੜ੍ਹੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ, ਉਹ ਤੁਹਾਡੇ ਨਾਲ ਡਿਟੇਲ ਸ਼ੇਅਰਸ ਨਹੀਂ ਕਰ ਪਾਊਂਗਾ, ਬਟ ਮੈਂ ਤੁਹਾਨੂੰ ਜਿੰਨੀ ਕੁ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਹੈ, ਕੁਛ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿ ਇਸ ਦੇ ਵਿੱਚ ਸੈਂਸਿਟਿਵਿਟੀ ਨੂੰ ਨਜ਼ਰ ਰੱਖਦੇ ਹੋਏ ਨਹੀਂ ਸ਼ੇਅਰ ਕੀਤੀ ਜਾ ਸਕਦੀ। ਕੁਛ ਤੱਥ ਹਜੇ ਵੈਰੀਫਾਈ ਕਰਨੇ ਹੈਗੇ। ਜੋ ਤੱਥ ਹੁਣ ਤੱਕ ਸਾਹਮਣੇ ਆਏ ਹੈਗੇ ਨੇ, ਉਹ ਇਸ ਤਰ੍ਹਾਂ ਹੈਗਾ ਕਿ ਆਪਣੇ ਐਫ ਆਈ ਆਰ ਨੰਬਰ ਜਿਹੜੀ ਹੈ ਦੋ ਸੌ ਤੇਈ ਜਿਹੜੀ ਹੈਗੀ ਆ ਚੌਵੀ ਦੀ, ਅੰਡਰ ਸੈਕਸ਼ਨ ਐਕਸਟੋਰਸ਼ਨ ਦੀ ਜਿਹੜੀ ਹੈਗੀ ਆ, ਪੀ ਐਸ ਡਿਵੀਜ਼ਨ ਨੰਬਰ ਸਾਢੇ ਸੱਤ ਲੁਧਿਆਣੇ ਦੇ ਵਿੱਚ ਦਰਜ ਹੋਈ ਹੈ। ਇਹਦੇ ਵਿੱਚ ਇੱਕ ਵਿਕਟਮ ਸੀਗੇ, ਉਹਨਾਂ ਤੋਂ ਜਿਹੜੀ ਹੈਗੀ ਹੈ extortion money ਕੀਤੀ ਗਈ ਹੈ ਜਿਹੜੇ ਅਕਿਊਜ਼ ਦੇ ਕੋਲੋਂ ਜਿਹੜੀ ਹੈਗੀ ਹੈ ਉਹਨਾਂ ਦੇ ਨਾਂ ਦੇ ਉੱਤੇ। ਔਰ ਇਸ ਚੀਜ਼ ਨੂੰ ਸਾਡੇ ਸੀ ਪੀ ਸਾਹਿਬ ਨੂੰ ਜਦੋਂ ਪਤਾ ਲੱਗਾ, ਇਮੀਡੀਏਟਲੀ ਉਹਨਾਂ ਦੇ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਹੈ ਇਹਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਜਾਂ ਤੇ ਜੁਆਇੰਟ ਜੀ ਪੀ ਸੀ ਪੀ ਸਾਹਿਬ, ਜਿਹੜੇ ਜੁਆਇੰਟ ਸੀ ਪੀ ਸਾਹਿਬ ਹੈਗੇ ਨੇ ਆਪਣੇ ਜਸਕਰਨ ਸਿੰਘ ਤੇਜਾ ਜੀ, ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਇਹਦੇ ਵਿੱਚ ਜਿਹੜੇ ਸੀਗੇ ਸੋ ਕਾਲਡ ਜਰਨਲਿਸਟ, ਵੈਦਰ ਸੀਗੇ ਕਿ ਨਹੀਂ ਸੀਗੇ, ਇਹ ਪ੍ਰੋਪਰ ਜਿਹੜਾ ਹੈਗਾ ਅਸੀਂ ਜਿਹੜੇ ਹੈਗੇ ਡੀ ਪੀ ਆਰ ਓ ਸਾਹਿਬ ਤੋਂ ਤੇ ਪੰਜਾਬ ਜਿਹੜੇ ਹੈਗੇ ਆਪਾਂ ਆਪਣੇ ਲੋਕ ਵਿਭਾਗ ਦੇ ਪ- ਹੈਗੇ ਨੇ ਡਿਪਾਰਟਮੈਂਟ, ਉਹਨਾਂ ਤੋਂ, ਡੀ ਪੀ ਓ ਜਿਹੜੇ ਹੈਗੇ ਨੇ, ਉਹਨਾਂ ਤੋਂ ਪਤਾ ਕਰਕੇ ਕੀਤਾ ਜਾਏਗਾ ਕਿ ਵਾਕਈ ਸੀਗੇ ਜਾਂ ਨਹੀਂ ਸੀਗੇ।
ਡੀਪੀਓ ਜੀ
ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਹੜਾ ਹੈਗਾ ਇਹ ਬੀ ਐਨ ਪੁਰੀ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਆਪਣੇ ਆਪ ਨੂੰ ਪ੍ਰੈਸ ਰਿਪੋਰਟਰ ਦਾ ਇਹਨਾਂ ਨੇ ਇੱਕ ਕਾਰਡ ਜਿਹੜਾ ਛਪਵਾਇਆ ਹੋਇਆ, ਜਿਹਦੇ ਉੱਤੇ ਇਹਨਾਂ ਨੇ ਖਬਰ ਪੰਜਾਬ ਦੀ ਟੀਵੀ ਵੈਬ ਚੈਨਲ ਚਲਾ ਰਹੇ ਸੀਗੇ। ਔਰ ਇਸ ਨਾਂ ਤੇ ਜਿਹੜੇ ਹੈਗੇ ਆ, ਇਹਨਾਂ ਦੀਆਂ ਕਾਫੀ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਸ਼ੱਕੀ ਹੈਗੀਆਂ ਨੇ, ਜਿਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਜੀ।
ਔਰ ਇਸ ਕੇਸ ਦੇ ਵਿੱਚ ਜਿਹੜੀ ਐਕਸਟੋਰਸ਼ਨ ਦੀ ਇਹਨਾਂ ਉੱਤੇ ਪਰਚਾ ਦਰਜ ਕੀਤਾ ਗਿਆ ਔਰ ਬਾਕੀ ਸਾਰੇ ਡੀਪੀਆਰਓ ਡਿਪਾਰਟਮੈਂਟ ਤੋਂ ਸਾਰਾ ਕੁਝ ਵੈਰੀਫਾਈ ਕਰਕੇ ਵੇਖਿਆ ਜਾਏਗਾ ਕਿ ਵਾਕਈ ਜੈਨੂਅਨ ਪੱਤਰਕਾਰ ਸੀਗੇ ਜਾਂ ਨਹੀਂ ਸੀਗੇ। ਔਰ ਬਾਕੀ ਮੈਂ ਤੁਹਾਨੂੰ ਸਾਰੇ ਅ, ਵੀਰਾਂ ਨੂੰ ਅਪੀਲ ਕਰਦਾ ਕਿ ਜੇ ਕੋਈ ਇੱਦਾਂ ਦੀ ਕਿਸੇ ਵ- ਆਮ ਵਿਅਕਤੀ ਨੂੰ ਧੋਖੇ ਨਾਲ ਜਾਂ ਕਿਤੇ ਮਨੀ ਦੀ ਐਕਸਟੋਰਸ਼ਨ ਕੀਤੀ ਜਾਂਦੀ ਹੈ ਪ੍ਰੈਸ ਦੇ ਨਾਂ 'ਤੇ, ਜ਼ਰੂਰ ਸਾਡੇ ਨੋਟਿਸ 'ਤੇ ਲਿਆਇਆ ਜਾਵੇ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਣਦੀ ਕਾਰਵਾਈ ਕੀਤੀ ਜਾਏ ਔਰ ਕਿਸੇ ਅ, ਵੀ ਜਿਹੜਾ ਹੈਗਾ ਅਕਿਊਜ਼ ਦੇ ਨਾਲ ਜਿਹੜਾ ਹੈਗਾ ਜਾਂ ਵਿਕਟਮ ਦੇ ਨਾਲ ਧੋਖਾ ਨਾ ਹੋਵੇ, ਉਹਨਾਂ ਦੇ ਨਾਲ ਜਿਹੜੀ ਹੈਗੀ ਹੈ ਇਹੋ ਜਿਹੀ ਚੀਜ਼ ਕਿਤੇ ਕੀਤੀ ਜਾ ਸਕੇ।
ਲੇਕਿਨ ਸਰ, ਜੋ ਇਹਨਾਂ ਨੇ ਪੈਸਾ ਲਿੱਤਾ ਸੀਗਾ, ਥਾਣੇ ਦੇ ਵਿੱਚ ਹੀ ਲਿੱਤਾ ਸੀਗਾ ਉਸ ਬੱਚੇ ਨੂੰ ਅ, ਪਰਚਾ ਪਾਉਣ ਅ, ਪਰਚੇ ਤੋਂ ਛੁਡਵਾਉਣ ਲਈ?
ਦੇਖੋ, ਇਹ ਜਿਹੜੀਆਂ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਵੈਰੀਫਿਕੇਸ਼ਨਸ ਤੇ ਹੈਗੀਆਂ ਨੇ। ਇਹ ਬਾਹਰ ਇਹਨਾਂ ਨੇ ਕਿਤੇ ਕੀਤਾ, ਜੋ ਵੀ ਕੀਤਾ ਹੈਗਾ, ਉਹ ਸਾਰੀਆਂ ਜਿਹੜੀਆਂ part of investigation, but immediately ਜਿਹੜਾ ਹੈਗਾ ਅਸੀਂ ਪਰਚਾ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸੈਂਸਿਟਿਵ ਜਿਹੜਾ ਹੈ, ਇਹ ਜਿਹੜਾ ਕੇਸ ਹੈਗਾ ਬਹੁਤ ਸੈਂਸਿਟਿਵ ਹੈ। ਅਸੀਂ ਓਪਨਲੀ ਜਿਹੜਾ ਹੈਗਾ ਪ੍ਰੈਸ ਦੇ ਨਾਲ ਕਦੇ ਵੀ ਆਪਾਂ ਉਸ ਕੇਸ ਨੂੰ ਡਿਸਕਸ ਨਹੀਂ ਕਰ ਸਕਦੇ।
ਸਰ, ਇਹ ਪ੍ਰੈਸ ਦੇ ਨਾਮ ਤੋਂ ਕਦੋਂ ਤੋਂ ਧੋਖਾਧੜੀ ਕਰਦੇ ਸੀ ਤੇ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ ਇਹਨਾਂ ਨੂੰ?
ਦੇਖੋ, ਗ੍ਰਿਫਤਾਰ ਤਾਂ ਇਹਨਾਂ ਨੂੰ ਇੱਥੋਂ ਲੁਧਿਆਣੇ ਤੋਂ ਹੀ ਕੀਤਾ ਗਿਆ ਹੈਗਾ, ਬਟ ਜਿਹੜੇ ਕਦੋਂ ਤੋਂ ਕਰ ਰਹੇ ਸੀ, ਕਦੋਂ ਨਹੀਂ ਕਰ ਰਹੇ, ਇਹਨਾਂ ਦਾ ਰਿਮਾਂਡ ਲੈ ਲਿਆ। ਇਹ ਉਸ ਤਰੀਕੇ ਤੋਂ ਪਤਾ ਕੀਤਾ ਜਾਏ। ਹੁਣ ਜਿੰਨੇ ਵੀ ਇਹਨਾਂ ਦੇ ਕੇਸਿਸ ਰੈਫਰੈਂਸ ਤੇ ਕੀਤੇ ਹੋਣਗੇ ਜਾਂ ਕਿਤੇ ਨਾ ਕਿਤੇ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵੀ ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਇਹਨਾਂ ਦੇ ਨਾਲ ਕੋਈ ਐਸੀ ਚੀਜ਼ ਹੋਈ ਹੈ ਤੇ ਉਹ ਜ਼ਰੂਰ ਸਾਡੇ ਕੋਲ ਆਉਣ, ਅਸੀਂ ਇਸ ਕੇਸ ਨੂੰ ਹੋਰ ਮਜ਼ਬੂਤ ਜਿਹੜਾ ਹੈ ਉਸ ਹਿਸਾਬ ਨਾਲ ਕਰ ਸਕਦੇ।
ਕਿੰਨੇ
ਸਰ, ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਤੇ ਕੋਈ ਹੈਗਾ ਪਰਚਾ ਵਗੈਰਾ?
ਦੇਖੋ, ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਆਈ ਸੀ, ਸੀ ਪੀ ਸਾਹਿਬ ਕੋਲ, ਸਾਡੇ ਜੁਆਇੰਟ ਸੀ ਪੀ ਸਾਹਿਬ ਕੋਲ ਆਈ ਸੀ, ਉਸ 'ਤੇ ਅਸੀਂ ਕਾਰਵਾਈ ਕਰਤੀ ਹੈ। ਜੇ ਤੁਹਾਡੇ ਕਿਸੇ, ਕਿਉਂਕਿ ਇਹ ਚੀਜ਼ ਇੱਦਾਂ ਦੀ ਹੁੰਦੀ ਹੈ ਕਿ ਵਨ ਟੂ ਵਨ ਹੁੰਦੀ ਹੈ, ਜੇ ਕਿਸੇ ਨਾਲ ਕਿਤੇ ਹੈਗੀ ਹੈ ਜਾਂ ਕਿਸੇ ਕੋਲ ਇਨਫੋਰਮੇਸ਼ਨ ਹੈ, ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਔਰ ਅਸੀਂ ਉਸ 'ਤੇ ਬਣਦੀ ਕਾਰਵਾਈ ਕਰਾਂਗੇ।
ਜੀ। ਕਿੰਨੇ ਰੁਪਈਏ ਲਿੱਤੇ ਗਏ ਸੀਗੇ ਸਰ ਇਸ ਮਾਮਲੇ ਦੇ ਵਿੱਚ, ਇਹ ਤਾਂ ਤੁਸੀਂ ਦੱਸ ਸਕਦੇ ਹੋ?
ਇਹਦੇ ਵਿੱਚ ਜਿਹੜਾ ਹੈਗਾ ਡੇਢ ਲੱਖ ਦੀ ਅਮਾਊਂਟ ਜਿਹੜੀ ਸੀਗੀ, ਬਟ ਫਿਫਟੀ ਥਾਊਸੈਂਡ ਜਿਹੜਾ ਹੈਗਾ ਉਹ ਇਹਨਾਂ ਨੇ ਰਿਸੀਵ ਕੀਤਾ ਸੀਗਾ।
ਜੀ।
ਬਾਕੀ ਕਿੱਥੇ ਕਿੱਥੇ ਗਈ, ਕਿਵੇਂ ਕਿਵੇਂ ਗਈ ਹੈ, ਉਹ ਰਿਮਾਂਡ ਲੈ ਕੇ ਹੁਣ ਪਤਾ ਕੀਤਾ ਜਾਏਗਾ।
ਗੂਗਲ ਪੇ ਆਨਲਾਈਨ ਲਿੱਤੇ ਗਏ ਸੀਗੇ ਪੈਸੇ, ਕੈਸ਼?
ਸਰ ਦੋ
ਇਹ ਜਿਹੜੀ ਚੀਜ਼ ਸਾਰੀ ਹੈ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ ਸਰ।
ਸਰ ਦੋ ਜਣਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਨਾਲ ਹੋਰ ਵੀ ਕਿਸੇ ਦੀ ਅਟੈਚਮੈਂਟ ਹੈ ਸਰ?
ਇਹੀ ਚੀਜ਼ ਜਿਹੜੀ ਹੈਗੀ ਆ, ਹੋ ਸਕਦਾ ਇਹਨਾਂ ਦਾ ਕਾਫੀ ਵੱਡਾ ਗੈਂਗ ਹੋਵੇ ਔਰ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਬਹੁਤ ਉਮੀਦ ਹੈ। ਤੁਹਾਨੂੰ ਜਲਦੀ ਇਸ ਬਾਰੇ ਦੱਸਿਆ ਜਾਏਗਾ।
ਇਹ ਸਰ ਕਿਰਾਏ ਤੇ ਰਹਿੰਦੇ ਨੇ?
ਇਹ ਚੀਜ਼ਾਂ ਜਿਹੜੀਆਂ ਸਾਰੀਆਂ ਮੈਂ ਤੁਹਾਨੂੰ ਕਹਿ ਰਿਹਾ ਵੈਰੀਫਿਕੇਸ਼ਨਸ ਦੀਆਂ ਹੈਗੀਆਂ, ਜਦ ਤੱਕ ਵੈਰੀਫਾਈ ਨਹੀਂ ਹੋ ਰਹੀਆਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ।
ਉਹ ਡਿਟੇਲ ਤਾਂ ਨਹੀਂ ਖੰਗਾਲੀ ਗਈ ਸਰ ਅਜੇ ਇਹਨਾਂ ਦੀ? ਜਿਹੜਾ ਉਹ ਪ੍ਰੈਸ ਦਾ ਇੱਕ ਕਾਰਡ ਜਿਹੜਾ ਬਣਾਇਆ ਗਿਆ ਵਾ, ਉਹ 'ਤੇ ਕੋਈ ਰਜਿਸਟ੍ਰੇਸ਼ਨ ਨੰਬਰ ਹੋ ਗਿਆ, ਜਿੱਦਾਂ ਆਰ ਐਨ ਏ ਨੰਬਰ ਹੋ ਗਿਆ, ਕੁਛ ਉਹਦੇ ਵਿੱਚ ਥੋੜ੍ਹਾ ਕੀਤਾ ਗਿਆ?
ਬਿਲ ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹੀ ਚੀਜ਼ ਮੈਂ ਕਹਿ ਰਿਹਾ ਨਾ, ਜਿੱਦਾਂ ਤੁਹਾਡਾ ਪ੍ਰੋਸੀਜਰ ਹੈਗਾ, ਯੈਲੋ ਕਾਰਡਸ ਹੁੰਦੇ ਨੇ ਸਾਰਿਆਂ ਦੇ ਹੁੰਦੇ, ਪ੍ਰੈਸ ਦੇ ਹੁੰਦੇ ਨਾ, ਉਹ ਹੈਗੇ ਨਹੀਂ ਹੈਗੇ, ਉਹ ਸਾਰੀ ਚੀਜ਼ ਇੱਕ ਪ੍ਰੋਟੋਕੋਲ ਹੈਗਾ ਕਿ ਤੁਹਾਡੇ ਲੈਟਰ ਲੈ ਕੇ ਇੱਕ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਡੀ ਪੀ ਆਰ ਓ ਸਾਹਿਬ ਨੂੰ ਪੁੱਛਿਆ ਜਾਏਗਾ ਜਾਂ ਵੀ ਇਹ ਵਾਕਈ ਸੀਗੇ ਜੈਨੂਅਨ ਕਿ ਨਹੀਂ ਸੀਗੇ।
ਜੀ ਜੀ ਜੀ।
ਨਹੀਂ ਹੋਣਗੇ, ਜੇ ਫੇਕ ਡਾਕੂਮੈਂਟਸ ਹੋਣਗੇ ਤਾਂ ਫਿਰ ਇਹਨਾਂ ਦੇ ਐਡੀਸ਼ਨ ਕਰਕੇ ਉਸ ਹਿਸਾਬ ਨਾਲ ਅੱਗੇ ਕਾਰਵਾਈ।